ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਵਹਿੜਾਂ ਦਿਖਾਵਾਂਗੇ, ਇੱਕ ਗੱਭਣ ਵੱਛੀ ਸੂਣ ਨੂੰ ਹਾਜ਼ਰ ਕੁਝ ਟਾਈਮ ਬਾਕੀ, ਇੱਕ ਤਾਜੀ ਸੂਈ ਵੀ ਬਾਜਬ ਜਿਹੇ ਰੇਟ ਦੇ ਵਿੱਚ ਤੇ ਇੱਕ ਦੂਸਰਾ ਸੂਆ ਵੈੜ ਸੂਰਿਆ, ਰੇਟ ਵੀਡੀਓ ਦੇ ਵਿੱਚ ਹੋਊਗਾ। ਬਾਕੀ ਇਨਫੋਰਮੇਸ਼ਨ ਵੀਰ ਤੋਂ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਵੀ ਨਾਮ ਆਪਣਾ ਸੈਫ ਅਲੀ, ਪਿੰਡ ਸਿੱਧਵਾਂ ਦੋਨਾ, ਜ਼ਿਲ੍ਹਾ ਕਪੂਰਥਲਾ।
ਜ਼ਿਲ੍ਹਾ ਕਪੂਰਥਲਾ, ਪਿੰਡ ਸਿੱਧਵਾ ਦੋਨਾ।
ਹਾਂਜੀ।
ਤੇ ਆਪਣਾ ਨਕੋਦਰ ਤੋਂ ਪੈ ਗਿਆ ਲਗਭਗ ਪੱਚੀ ਸਤਾਈ ਕਿਲੋਮੀਟਰ।
ਹਾਂਜੀ, ਚੌਵੀ ਪੱਚੀ ਕਿਲੋਮੀਟਰ ਹੈਗਾ ਜੀ।
ਠੀਕ ਹੈ, ਸਿੱਧਵਾ ਦੋਨਾ, ਪੜਾਲ ਦੋਨਾ, ਇਦਾਂ ਪਿੰਡ ਨਾਲ ਨਾਲ।
ਹਾਂਜੀ, ਪੰਡਾਲ ਦੋਨਾ ਲਾਗੇ, ਸਾਇੰਸ ਸਿਟੀ ਦੇ ਲਾਗੇ, ਨਹਿਰ ਦੇ ਲਾਗੇ।
ਠੀਕ ਹੈ, ਮੋਬਾਈਲ ਨੰਬਰ ਵੀਰ ਆਪਣਾ?
ਹਾਂਜੀ। ਛਿਆਸੀ ਨੌ ਸਤਾਨਵੇਂ ਨੱਬੇ ਦੋ ਸੌ ਨੌ।
ਛਿਆਸੀ ਨੌ
ਸਤਾਨਵੇਂ ਨੱਬੇ ਦੋ ਸੌ ਨੌ।
ਨੱਬੇ ਦੋ ਸੌ ਨੌ।
ਦੋ ਸੌ ਨੌ।
ਵਪਾਰ ਦਾ ਕੰਮ ਕਰਦੇ ਆਪਾਂ?
ਹਾਂਜੀ ਬਾਈ, ਵਪਾਰ ਦਾ ਕੰਮ ਹੈ।
ਰੂਟੀਨ 'ਚ ਦੋ ਚਾਰ ਨਗ ਆਉਂਦੇ ਰਹਿੰਦੇ ਆ।
ਆਉਂਦੇ ਬਾਈ, ਦੋ ਚਾਰ ਪੰਜ ਆਉਂਦੇ ਜੀ।
ਠੀਕ ਹੈ, ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇਖਦੇ ਪਏ, ਸ਼ਾਈਨਿੰਗ ਸੂਨਿੰਗ ਬੜੀ ਤਕੜੀ ਆ।
ਬਹੁਤ ਜ਼ਿਆਦਾ ਬਾਈ।
ਸੂਆ ਕਿਹੜਾ ਸੂਰੀ ਆ?
ਬਾਈ ਦੂਜਾ ਸੂਆ ਵੱਛੀ ਸੂਰੀ ਆ, ਮੂੰਹੋਂ ਛੇ ਦੰਦ ਆ।
ਠੀਕ, ਸੇ ਦੰਦ ਜੈਨ ਨੂੰ ਆਪਾਂ ਦਿਨ ਚੈੱਕ ਕਰਿਆ ਹਨਾ।
ਜੈਨੂਅਨ ਬਾਈ, ਛੇ ਦੰਦ ਚੈੱਕ ਕਰਾ ਦਾਂਗੇ ਤੋੜ ਕੇ ਬੱਚੀ।
ਠੀਕ ਹੈ ਠੀਕ ਹੈ, ਤੇ ਦਿਨ ਵੀਰ ਕੈ ਕੁ ਲੈਂਦੇ ਸੂਣ ਦੇ?
ਹਾਂਜੀ। ਦਿਨ ਬਾਈ ਹਜੇ ਪੰਜ ਸੱਤ ਲੈ ਜੂਗੀ।
ਠੀਕ ਹੈ, ਲਗਭਗ ਹਫਤਾ ਮੰਨ ਕੇ ਚੱਲੀਏ ਸੂਣ ਚ
ਹਫ਼ਤਾ ਲਾ ਮੰਨ ਕੇ ਚੱਲੋ ਬਾਈ ਆਪਾਂ ਪੰਜ ਸੱਤ ਪੰਜ ਸੱਤ ਦਿਨ ਉੱਤੇ ਵੀ ਲੈ ਜਾਊਗੀ।
ਜੀ। ਇਹਦਾ ਦੁੱਧ ਆਪ ਨੂੰ ਮਾਲਕਾਂ ਨੇ ਕਿੰਨਾ ਕੁ ਦੱਸਿਆ?
ਵੀ ਪਲੂਨੇ ਦੁੱਧ ਚਵਾਇਆ ਪੱਚੀ ਛੱਬੀ ਕਿਲੋ ਬਾਈ।
ਠੀਕ ਆ, ਪੱਚੀ ਛੱਬੀ ਕਿਲੋ।
ਇਸ ਵਾਰ ਵੱਛੀ ਤੀਹ ਤੋਂ ਬਾਹਰ ਹੀ ਦੁੱਧ ਚਵਾਊਗੀ।
ਕਹਿੰਦਾ ਭਾਵ ਗਰਮੀ ਦਾ ਮੌਸਮ ਆ, ਚਾਹੇ ਕੋਈ ਵੀਰ ਮੰਨ ਲੇ ਵੀ ਛੱਬੀ ਸਤਾਈ ਕਿਲੋ ਵਾਲੀ ਵੱਛੀ ਹੈਗੀ ਆ।
ਹਾਂਜੀ, ਬੜੇ ਆਰਾਮ ਨਾਲ ਬਾਈ।
ਤੇ ਥਣ ਵਗੈਰਾ ਖਿੱਚ ਕੇ ਲੈਂਦੀ, ਓਕੇ ਬਿਲਕੁਲ।
ਬਿਲਕੁਲ ਓਕੇ ਬਾਈ, ਥਣਾਂ ਦੀ ਫੁੱਲ ਗਰੰਟੀ ਹੋਊ ਆਪਣੀ। ਠੰਡੀ ਸੀਲ ਵੀ ਬਹੁਤ ਹੈ ਬਾਈ।
ਠੀਕ ਹੈ, ਤੇ ਰੇਟ ਇਹਦਾ ਕੀ ਰੱਖਿਆ ਜੈਨੂਅਨ ਜੀ ਆਪਾਂ?
ਬਾਈ ਰੇਟ ਬਾਈ ਜੋ ਮਰਜ਼ੀ ਕਰਾ ਲਓ, ਡੇਢ ਕਰਾ ਲਓ, ਇੱਕ ਵੀਹ ਕਰਾ ਲਓ, ਪੂਰੇ ਲੱਖ ਦੀ ਵੱਛੀ ਦੇਣੀ ਆ ਆਪਾਂ ਬਸ।
ਠੀਕ ਹੈ, ਥੋੜਾ ਬਹੁਤਾ ਮਾਨ ਸਨਮਾਨ ਹੋ ਜਾਊਗਾ।
ਮਾਨ ਸਨਮਾਨ ਹੋ ਜੂ ਬਾਈ।
ਤੋਰ ਦੇ ਵੀਰਵਾਰ ਨੂੰ। ਕੱਦ ਕਾਠ ਵਗੈਰਾ ਬੈਠਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਰਾਜੀ ਸੰਮੀ ਪਲੀ ਵੀ ਜੈਨੂਅਨ, ਦੂਜਾ ਸੂਆ ਸੂੰਦੀ ਪਈ। ਹਵਾਨਾ ਵਗੈਰਾ ਦੇਖ ਸਕਦੇ ਹੋ, ਪੂਰੀ ਫਿਟਨੈਸ, ਕੰਪੈਕਟ ਹਵਾਨਾ। ਅੱਜ ਲਗਭਗ ਇਹਦਾ ਇੱਕ ਹਫਤਾ ਸੂਣ ਦੇ ਵਿੱਚ ਬਾਕੀ ਪਿਆ ਤੇ ਰੇਟ ਵੀਰ ਨੇ ਕੀਤਾ ਇਹਦਾ ਇੱਕ ਲੱਖ ਪੰਜ ਹਜ਼ਾਰ ਜੈਨੂਅਨ, ਹਾਂ ਨਾ ਲੱਖ ਰੁਪਏ ਦੀ ਵੀਰ ਕਹਿੰਦਾ ਵੱਛੀ ਦੇਣੀ ਆ, ਲੱਖ ਦੇ ਵਿੱਚੋਂ ਮਾਨ ਸਨਮਾਨ ਮੌਕੇ ਤੇ ਕਰਦਾ। ਥਣ ਹਵਾਨਾ ਦੇਖ ਸਕਦੇ ਹੋ, ਪੂਰਾ ਸੋਹਣਾ ਸਾਫ ਸੁਥਰਾ ਤੇ ਕੱਦ ਕਾਠ ਤੇ ਵੱਡੀ ਬੁੱਢੀ ਬਹੁਤ ਆ, ਕੋਈ ਵੀਰ ਛੋਟੀ ਮੰਨ ਕੇ ਨਾ ਆਵੇ। ਤੇ ਸੀਲ ਠੰਡੀ ਪੂਰੀ ਫੁੱਲ ਆ, ਜਿੱਦਾਂ ਮਰਜ਼ੀ ਹੱਥ ਪੱਲਾ ਫੇਰੀ ਚੱਲੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਲੱਖ ਰੁਪਏ ਦੇ ਵਿੱਚੋਂ ਤੁਹਾਡਾ ਮੌਕੇ ਤੇ ਮਾਨ ਸਨਮਾਨ ਹੋ ਜਾਊਗਾ। ਛੱਬੀ ਸਤਾਈ ਕਿਲੋ ਵੈੜ ਜੈਨੂਅਨ ਦੁੱਧ ਪਾਉਣ ਵਾਲੀ ਹੈਗੀ ਆ। ਸੋ ਕੱਦ ਕਾਠ ਬਹੁਤ ਆ ਤੇ ਬਰੀਡ ਦੇ ਵਿੱਚ ਪੈਂਦੀ ਆ। ਹੱਥੀ ਚਵਾਈ ਵਾਲਾ ਸੋਹਣਾ ਥਣ ਆ, ਜੇਕਰ ਚਾਹੇ ਮਸ਼ੀਨੀ ਚਵਾਈ ਕਰ ਸਕਦੇ ਹੋ, ਚਾਹੇ ਹੱਥੀ, ਗੁਲਾਬੀ ਗੁਲਾਬੀ ਥਣ ਆ ਤੇ ਠੰਡੀ ਸੀਲ ਦਾ ਕੋਈ ਅੰਤ ਨਹੀਂ, ਜਿੱਥੇ ਮਰਜ਼ੀ ਹੱਥ ਫੇਰੀ ਚੱਲੋ ਵੀਰੇ, ਕੋਈ ਚੱਕਰ ਹੀ ਨਹੀਂ ਹਨਾ।
ਹਾਂਜੀ ਹਾਂਜੀ ਵੀਰੇ, ਕੋਈ ਚੱਕਰ ਨਹੀਂ, ਖੁੱਲੀ ਵੀ ਛੱਡ ਕੇ ਜਿੱਧਰ ਮਰਜ਼ੀ।
ਠੀਕ ਹੈ, ਸੋ ਰੱਸਾ ਭਾਵੇਂ ਉੱਪਰ ਸੱਟ ਲਓ।
ਹੈਗੀ ਪਿਓਰ ਛਿੱਗੀ ਆ ਬਾਈ।
ਠੀਕ ਹੈ, ਸੋ ਕੰਨੀਆਂ ਜਮਾਂ ਖੜੀਆਂ ਇਹਦੀਆਂ ਹਨਾ।
ਹਾਂਜੀ।
ਬਾ ਠੀਕ ਆ, ਓਕੇ ਚੈੱਕ ਆ ਜਮਾਂ। ਤੇ ਲੱਖ ਚੋਂ ਮਾਨ ਸਨਮਾਨ ਹੋ ਜਾਊਗਾ, ਪਰ ਬੈਠ ਵੀ ਜਮਾਂ ਮੰਨ ਕੇ ਚਲੋ ਵੀ ਕਿਆ ਬਾਤਾਂ, ਘਰ ਦਾ ਸ਼ਿੰਗਾਰ ਬਣੂਗੀ, ਜਦੋਂ ਘਰੇ ਤੁਹਾਡੇ ਉਤਰੂਗੀ ਤਾਂ ਮਨ ਖੁਸ਼ ਕਰੂ ਤੁਹਾਡਾ ਤੇ ਤੁਹਾਡੇ ਬੱਚਿਆਂ ਦਾ। ਸੁਨੱਖੀ ਆ, ਕੱਦ ਕਾਠ ਬਹੁਤ ਆ, ਸ਼ਾਈਨਿੰਗ। ਤੇ ਬਾਕੀ ਵੀਰ ਨੇ ਰੇਟ ਜੈਨੂਅਨ ਜਿਹਾ ਕੀਤਾ ਲੱਖ ਰੁਪਈਆ। ਛੱਬੀ ਸਤਾਈ ਕਿਲੋ ਦੁੱਧ ਨਾਰਮਲ ਪਾਉਣ ਵਾਲੀ ਵੱਛੀ ਹੈਗੀ ਆ।
ਬਿਲਕੁਲ ਜੈਨੂਅਨ ਦੂਜਾ ਸੂਆ, ਦੰਦਾਂ ਦੇ ਵਿੱਚ ਵੱਛੀ ਆ, ਕੰਨੀਆਂ ਖੜੀਆਂ ਹਲੇ ਇਹਦੀਆਂ ਜੀ। ਦੂਜੇ ਨੰਬਰ ਆਪਾਂ ਜਿਹੜੀ ਇਹ ਵੈੜ ਦੇਖ ਰਹੇ ਹਾਂ ਜੀ, ਕਿਹੜਾ ਸੂਆ ਸੂਈ ਹੋਈ ਆ?
ਇਹ ਬਾਈ ਮਤਲਬ ਦੂਜਾ ਕਹਿੰਦੇ, ਆਪਾਂ ਤੀਜਾ ਮੰਨ ਕੇ ਦੇਵਾਂਗੇ ਇਹਨੂੰ।
ਠੀਕ ਆ ਵੀ ਤੀਜਾ ਸੂਆ ਜੈਨੂਅਨ ਸੂਈ ਹੋਈ ਆ।
ਹਾਂਜੀ, ਜੈਨੂਅਨ।
ਕੈ ਦਿਨ ਹੋ ਗਏ ਸੂਈ ਨੂੰ?
ਬਾਈ ਸੂਈ ਨੂੰ ਚਾਰ ਪੰਜ ਦਿਨ ਹੋ ਗਏ।
ਆਪਣੇ ਕੋਲ ਹੀ ਸੂਈ ਆ?
ਆਪਣੇ ਕੋਲੇ ਸੂਈ ਆ ਬਾਈ।
ਜੇਰ ਜੁਰ ਜਮਾ ਡਾਨਾ?
ਬਿਲਕੁਲ ਓਕੇ ਬਾਈ, ਜੇਰ ਦੀ ਵੀਡੀਓ ਹੋਊਗੀ ਆਪਣੇ ਕੋਲ।
ਕਿੰਨਾ ਕੁ ਦੁੱਧ ਸਟਾਰਟਿੰਗ ਆ ਹੁਣ?
ਬਾਈ ਇਸ ਟਾਈਮ ਬੋਲਾ ਅਠਾਰਾਂ ਉੱਨੀ ਕਿਲੋ ਹੈਗਾ, ਵੀਹ ਦੇ ਲੱਗ ਲਗਭਗ।
ਠੀਕ ਹੈ, ਜੇ ਕੋਈ ਵੀਰ ਕਹੇ ਮੈਂ ਦੋ ਟਾਈਮ ਚਵਾਈ ਕਰਨੀ ਆ, ਨੌਂ ਕਿਲੋ।
ਦੋ ਟਾਈਮ ਬਾਈ ਚਵਾਈ ਕਰੋਗੇ, ਤੇਈ ਚੌਵੀ ਕਿਲੋ ਚੋ ਕੇ ਦੇਵਾਂਗੇ, ਦਿਨੋਂ ਦਿਨ ਆਉਂਦੀ ਆ ਬੱਚੀ।
ਠੀਕ ਹੈ, ਕਹਿੰਦਾ ਵਾ ਪੀਕ ਜੇ ਕਰ ਵੀ ਚੰਗੀ ਸਾਂਭੂ, ਅੱਜ ਤੋਂ ਪੰਦਰਾਂ ਦਿਨਾਂ ਨੂੰ ਤੀਹ ਨੂੰ ਟੱਚ ਕਰ ਸਕਦੀ ਆ
ਹਾਂਜੀ, ਤੀਹ ਤੋਂ ਬਾਹਰ ਜਾਊਗੀ, ਸਤਾਈ ਅਠਾਈ ਕਿਲੋ ਪਿਛਲੇ ਸੂਏ ਦਿੱਤਾ ਰਿਕਾਰਡ ਆ ਆਪਣੇ ਕੋਲ।
ਜੀ। ਚੋਣ ਚਵਾ ਕਿਵੇਂ ਧਾਰਾਂ ਇਹਦੀਆਂ?
ਬਹੁਤ ਜ਼ਿਆਦਾ ਓਕੇ ਆ ਬਾਈ, ਦੇਖ ਲਓ। ਹਾਂਜੀ,
ਤੇ ਬਾਕੀ ਨਿਆਣਾ ਪਾਉਣਾ ਪਾਲੋ, ਨਹੀਂ ਪਾਉਣਾ ਤਾਂ ਵੀ।
ਨਹੀਂ ਬਾਈ,
ਸੋ ਆ ਦੇਖੋ, ਕੋਈ ਬੱਚਾ ਨਹੀਂ ਲਾਇਆ, ਉਦਾਂ ਹੀ ਬਹਿ ਕੇ ਥੱਲੇ।
ਉਦਾਂ ਹੀ ਬਾਈ।
ਤੇ ਬੋਲੇ ਤੋਂ ਤਿੱਪ ਤਿੱਪ ਸਾਫ ਆ ਜਾਵਾਂ।
ਹਾਂਜੀ, ਬਿਲਕੁਲ ਸਾਫ ਆ ਬਾਈ। ਬੋਲੇ ਤੋਂ ਥਣ ਵਾਲਾ ਮੁੱਠੀ ਵਾਲਾ ਬਾਈ,
ਤੇ ਥਣ ਮੁੱਠੀ ਵਾਲਾ ਹਨਾ। ਸੋ ਚੋਣ ਦੇਖੋ ਯਾਰ, ਇਹਨੂੰ ਕਹਿੰਦੇ ਗੂਠੇ ਵਰਗਾ ਮੋਟਾ ਚੋਣ।
ਬਾਲਾ ਚੋਣਿਆ ਬਾਈ।
ਮੂਹਰਲੇ ਥਾਂ 'ਚ ਹੋਰ ਮਾਰਦੀ ਵੀਰ ਚਾਰ ਧਾਰਾਂ।
ਆਂਦਾ ਬਾਈ।
ਸੋ ਦੇਖੋ ਯਾਰ, ਚਵਾਈ ਦੇਖੋ, ਕਿਆ ਬਾਤਾਂ, ਜਮਾ ਨਜ਼ਾਰੇਦਾਰ ਚਵਾਈ ਹੈ ਹਨਾ।
ਹਾਂਜੀ,
ਰੇਟ ਵੀਰੇ ਤੇ ਵੇਚਣ ਵਾਲਾ ਕੀ ਰੱਖਿਆ ਆਪਾਂ?
ਵੀ ਰੇਟ ਆ ਮੁੱਲ ਬਾਈ ਜੋ ਮਰਜ਼ੀ ਕਰੀਏ, ਸੱਤਰ ਵੀ ਕਰਦੇ, ਅੱਸੀ ਵੀ ਕਰਦੇ, ਪੈਂਹਠ ਹਜ਼ਾਰ ਦੀ ਵੱਛੀ ਦਵਾਂਗੇ ਬਾਈ।
ਪੈਣ ਦੇ ਵਿੱਚੋਂ ਸੌ ਦੀ ਛੋੜ ਕਰਾਂਗੇ,
ਹਾਂਜੀ, ਸੌ ਹੀ ਛੋੜ ਕਰਾਂਗੇ ਬਸ ਬਾਈ, ਜੈਨੂਅਨ ਗੱਲ ਹੈ, ਸੌ ਹੀ ਛੋੜ ਕਰਾਂਗੇ।
ਜੈਨੂਅਨ ਗੱਲ ਆ। ਸੋ ਮੰਗਣ ਨੂੰ ਵੀਰ ਕਹਿੰਦਾ ਤੇ ਅੱਸੀ ਮੰਗ ਲਈ, ਆਫ ਕੈਮਰਾ ਵੀਰ ਨਾਲ ਗੱਲ ਕਰੀ, ਵੀਰ ਕਹਿੰਦਾ ਅੱਸੀ ਮੁੱਲ ਕਰਕੇ ਪਚੱਤਰ ਕਹਿਣਾ। ਮੈਂ ਕਿਹਾ ਜ਼ਿਆਦਾ ਰੇਟ ਤੇਰਾ ਵੀ ਜੈਨੂਅਨ ਰੇਟ ਉਹ ਕਰੋ, ਵੀਡੀਓ ਪਾਈ ਦਾ ਫਾਇਦਾ। ਫਿਰ ਮੈਂ ਵੀ ਇੱਥੇ ਲਗਭਗ ਡੇਢ ਸੌ ਕਿਲੋਮੀਟਰ ਤੇ ਆਇਆ ਵੀ ਲਵਪ੍ਰੀਤ ਅੱਗੇ ਨੇੜੇ ਉਹਨੇ ਨੇ ਵੀਡੀਓ ਕਵਰ ਕਰਨਾ, ਤੇ ਵੀ ਰੇਟ ਉਹਨਾਂ ਪਾਓ ਜਿਹੜਾ ਵੇਚਣਾ। ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ ਬੈਠ ਦੀ ਚੰਗੀ। ਤੀਜਾ ਸੂਆ ਜੈਨੂਅਨ ਸੂਈ ਆ, ਚੌਥਾ ਦਿਨ ਹੋ ਗਿਆ ਸੂਈ ਨੂੰ। ਤੇ ਵੀਰੇ ਜੇਰ ਜੂਰ ਜਮਾ ਡਨ ਆ ਜੀ?
ਬਿਲਕੁਲ ਡਨ ਆ ਬਾਈ, ਹੈ ਵੀ ਸਾਫ ਆ ਬਾਈ, ਸਵੇਰ ਦੀ ਐਨ ਪੂਰੀ ਨਿਚੋੜੀ ਹੋਈ ਆ ਬੱਚੀ
ਠੀਕ ਆ, ਸੋ ਜੇਰ ਵਾਲੇ ਪਾਸੋਂ ਵੀਰ ਕਹਿੰਦਾ ਬੇਫਿਕਰ ਹੋ ਜਾ ਜਮਾ, ਤੇ ਪੂਰੀ ਓਕੇ ਆ ਜਮਾ। ਤੇ ਚਾਰੂ ਵਗੈਰਾ ਵੀ ਪੂਰੀ ਓਕੇ ਆ। ਸੀਲ ਦਾ ਜਮਾ ਮੈਂ ਕਹਿੰਦਾ ਕੋਈ ਅੰਤ ਹੀ ਨਹੀਂ ਆ।
ਬਾਈ, ਜਮਾ ਹੀ ਐਂਡ ਮੁੱਕੇ ਆ ਬਾਈ, ਆ ਦੇਖ ਲਓ, ਜਿੱਥੇ ਜੀ ਕਰਦਾ ਉੱਥੇ ਧਰ ਲਓ ਬਾਈ ਬਾਲਟੀ।
ਠੀਕ ਆ, ਜਿੱਥੇ ਜੀ ਕਰਦਾ ਉੱਥੇ ਧਾਰਾਂ ਮਾ। ਠੀਕ ਆ, ਬਾਕੀ ਖਾਣ ਪੀਣ ਪਾਣੀ ਪੂਣੀ ਨੂੰ ਖੁੱਲੀ ਆ ਹਨਾ।
ਬਿਲਕੁਲ ਓਕੇ ਬਾਈ, ਰੱਜੀ ਪੁੱਜੀ ਪੱਠੇ ਐਨ ਬਿਲਕੁਲ ਓਕੇ ਰਿਪੋਰਟ ਆ ਬਾਈ।
ਠੀਕ ਹੈ, ਤੇ ਬਾਕੀ ਗਰਮੀ ਦਾ ਮੌਸਮ ਆ, ਜਿਵੇਂ ਚਾਹੇ ਕੋਈ ਵੀਰ ਪੱਚੀ ਛੱਬੀ ਹੀ ਕਿਲੋ ਹੀ ਮੰਨ ਲੇ ਵੀ ਇਹਦੂ ਪਲੱਸ ਪਾਉਣਾ।
ਹਾਂਜੀ ਹਾਂਜੀ, ਮੰਨ ਲੈ ਬਾਈ ਆਪਾਂ ਤੀਹ ਕਿਲੋ ਦੁੱਧ ਬੱਚੀ ਚਵਾਊਗੀ, ਬਾਕੀ ਬਾਈ ਸੇਵਾ ਤੇ ਆ ਬੰਦੀ ਦੀ ਆਪਾਂ ਬਾਈ, ਬਿਲਕੁਲ ਜੈਨੂਅਨ ਰੇਟ ਆ ਬਾਈ।
ਠੀਕ ਹੈ, ਤੇ ਬਾਕੀ ਇਹ ਬਾਕੀ ਰੇਟ ਰੇਟ ਬਹੁਤ ਜੈਨੂਅਨ ਆ, ਪੈਂਹਠ ਹਜ਼ਾਰ ਰੁਪਈਆ। ਸੋ ਪੈਂਹਠ ਹਜ਼ਾਰ ਦੇ ਵਿੱਚੋਂ ਤੁਹਾਡਾ ਮਾਣ ਸਨਮਾਨ ਥੋੜਾ ਬਹੁਤਾ ਹੋ ਜਾਊਗਾ।
ਹਾਂਜੀ,
ਸੂਈ ਸਵਾਈ, ਜੇਰ, ਧਾਰ, ਭਾਰ ਸਭ ਕੁਝ ਓਕੇ ਆ।
ਓਕੇ ਆ ਬਾਈ।
ਵੱਡੇ ਕੱਦ ਕਾਠ ਦੇ ਵਿੱਚ ਆ। ਕੋਈ ਵੀਰ ਇਹ ਨਾ ਮੰਨੇ ਵੀ ਅਸੀਂ ਦੂਰ ਚਲੇ ਗਏ ਤੇ ਲੋ ਬੈੜ ਛੋਟੀ ਨਿਕਲ ਗਈ। ਤੁਹਾਡਾ ਕੱਦ ਜ਼ਰੂਰ ਛੋਟਾ ਨਿਕਲ ਸਕਦਾ, ਪਰ ਬੈੜ ਦਾ ਕੱਦ ਛੋਟਾ ਹੀ ਨਿਕਲਦਾ, ਇਹ ਆਪਣਾ ਦਾਅਵਾ। ਪੈਂਹਠ ਹਜ਼ਾਰ ਰੁਪਈਆ ਮਾਨਤਾਨ ਵੀਰ ਤੁਹਾਡਾ ਥੋੜਾ ਬਹੁਤਾ ਐਂ ਦਾ ਕਰ ਦੂਗਾ। ਤੀਜਾ ਸੂਆ ਬੈੜ ਸੂਈ ਆ, ਦੁੱਧ ਦੀ ਐਵਰੇਜ ਘੱਟ ਸੇਵਾ ਨਾਲ ਪੱਚੀ, ਚੰਗੀ ਕੇਅਰ ਦਾ ਸਤਾਈ ਅਠਾਈ ਕਿਲੋ ਪਾਉਣ ਵਾਲੀ ਬੱਚੀ ਹੈਗੀ ਆ। ਤੀਜੇ ਨੰਬਰ ਆਪਾਂ ਜਿਹੜੀ ਬੱਚੀ ਦੇਖੀ ਜਾਂਦੇ ਗੱਭਣ, ਸੂਆ ਪਹਿਲਾ ਸੂਰੀ ਆ?
ਹਾਂਜੀ ਬਾਈ। ਨਹੀਂ, ਦੂਜਾ ਸੂਆ ਬਾਈ।
ਅੱਛਾ, ਦੂਜਾ ਸੂਆ ਸੂਰੀ ਆ।
ਹਾਂਜੀ,
ਤੇ ਕਿੰਨੇ ਦਿਨ ਬਾਕੀ ਆ ਸੂਣ ਦੇ ਵਿੱਚ ਇਹਦੇ?
ਇਹਦੇ ਬਾਈ ਪੰਦਰਾਂ ਦਿਨ ਬਾਕੀ ਆ।
ਅੱਛਾ, ਪੰਦਰਾਂ ਦਿਨ ਅਜੇ ਸੂਣ ਦੇ ਵਿੱਚ ਇਹਦੇ ਪੈਂਡਿੰਗ ਪਏ ਆ।
ਹਾਂਜੀ, ਪੈਂਡਿੰਗ ਆ।
ਕੀ ਇਹਦਾ ਰਿਕਾਰਡ ਪਹਿਲੇ ਸੂਏ ਦੁੱਧ ਦਾ ਰਿਹਾ ਜੀ?
ਪਹਿਲੇ ਸੂਏ ਬਾਈ ਬੱਚੀ ਨੇ ਚਵਾਇਆ ਦੁੱਧ ਛੱਬੀ ਸਤਾਈ ਕਿਲੋ।
ਠੀਕ ਹੈ, ਅੱਜ ਪੰਦਰਾਂ ਦਿਨ ਬਾਕੀ ਕਹਿੰਦਾ ਆਪਾਂ ਪੱਚੀ ਛੱਬੀ ਚਾਹੇ ਮੰਨ ਲੇ ਬੰਦਾ।
ਹਾਂਜੀ, ਹਾਂਜੀ,
ਠੀਕ ਆ, ਲਾਹੇ ਪੈ ਗਈ ਹਨਾ।
ਲਾਹੇ ਪੈ ਗਈ ਬਾਈ, ਥਣਾਂ 'ਚ ਬੂੰਦ ਮਾਰਦੀ ਆ ਸ਼ਾਇਦ।
ਠੀਕ ਹੈ, ਇਹਦਾ ਰੇਟ ਕੀ ਰੱਖਿਆ ਵੇਚਣ ਵਾਲਾ ਜਿਹਨੂੰ?
ਬਾਈ ਰੇਟ ਬਿਲਕੁਲ ਜੈਨੂਅਨ, ਪੈਂਹਠ ਹਜ਼ਾਰ ਦੀ ਵੱਛੀ ਦੇ ਦਾਂਗੇ, ਹਾਂ ਨਾ ਵਿੱਚ ਸੌ ਰੁਪਏ ਛੋੜ ਹੋ।
ਹਾਂਜੀ, ਠੀਕ ਹੈ, ਮੰਗਣ ਚਾਹੇ ਸੱਤਰ ਮੰਗ ਲਏ ਪਿਆ,
ਸੱਤਰ ਮੰਗ ਲਈ, ਅੱਸੀ ਮੰਗ ਲਈ, ਮੰਗਣ ਦਾ ਬਾਈ ਕੋਈ ਨਹੀਂ।
ਜਾਇਜ਼ ਗੱਲ ਤੋਰ ਦੀ ਬਾਹਰ ਨੂੰ।
ਹਾਂਜੀ
ਸੋ ਵੀਰ ਨਾਲ ਆਪਾਂ ਗੱਲ ਕਰੀ ਵੀ ਜੈਨੂਅਨ ਜੇ ਰੇਟ ਕਰੀ, ਉਸ ਹਿਸਾਬ ਨਾਲ ਵੀ ਨੇ ਰੇਟ ਬਿਲਕੁਲ ਜੈਨੂਅਨ ਪਾਏ, ਜਿਹੜੇ ਰੇਟ ਤੁਹਾਨੂੰ ਫੜਨਗੇ। ਸੋ ਪੈਂਹਠ ਹਜ਼ਾਰ ਦੇ ਵਿੱਚ ਅੱਗੇ ਪੈਂਹਠ ਦੇ ਵਿੱਚ ਵੀਰ ਨੇ ਸੂਈ ਸੋਈ ਦੁੱਧ ਪੱਚੀ ਛੱਬੀ ਕਿਲੋ ਵਾਲੀ ਬੈਠ ਦਿਖਾਤੀ। ਸੋ ਇਹਦੀ ਰੇਟ ਵੀ ਪੈਂਹਠ ਹਜ਼ਾਰ ਰੁਪਇਆ, ਦੂਸਰਾ ਸੂਆ ਸੂਰੀ ਆ। ਦੁੱਧ ਅੰਦਾਜ਼ਾ ਬਾਕੀ ਬਣ ਤੇ ਡਿਪੈਂਡ ਆ, ਜਿਹੜਾ ਮੇਰਾ ਮਨ ਕਹਿੰਦਾ ਵੀ ਬਾਈ ਤੇਈ ਕਿਲੋ ਤੋਂ ਮਰਨ ਵਾਲੀ ਬੱਚੀ ਹੈ ਨਹੀਂ ਗੀ। ਰੇਟ ਪੈਂਹਠ ਹਜ਼ਾਰ ਰੁਪਈਆ ਜੈਨੂਅਨ ਜਾਂ ਨਵੇਂ ਹਾਣ ਦੇ ਵਿੱਚ ਆ, ਜਵਾਨੀ ਚ ਆ ਬੱਚੀ, ਚਾਹੇ ਦਸ ਵੇਖੇ ਚਲੋ ਕੁਝ ਨਹੀਂ ਹੁੰਦਾ ਇਹਨੂੰ। ਤੇ ਸਾਈਨਿੰਗ ਸੂਨਿੰਗ ਬਹੁਤ ਆ, ਲਾਹੇ ਪਈ ਹੋਈ ਆ, ਪੰਦਰਾਂ ਦਿਨ ਬਾਕੀ ਆ, ਹੁੰਦੜ ਹੇਲਾ ਪੂਰੀ ਰਾਜੀ ਸਮੀ ਬੜੀ ਵੀ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ। ਹੁਣ ਆ ਗਿਆ ਆਪਾਂ ਤੁਹਾਨੂੰ ਦਿਖਾਤੇ ਰੇਟ ਵੀਡੀਓ ਦੇ ਵਿੱਚ ਆ। ਪਿੰਡ ਆ ਸਿੱਧਵਾਂ ਦੋਨਾ, ਜ਼ਿਲ੍ਹਾ ਕਪੂਰਥਲਾ।
ਹਾਂਜੀ।
ਨੰਬਰ ਬੋਲ ਦਿਓ ਵੀਰ ਦੁਬਾਰੇ ਆਪਣਾ।
ਛਿਆਸੀ ਨੌ ਸਤਾਨਵੇਂ ਨੱਬੇ ਦੋ ਸੌ ਨੌ।
ਠੀਕ ਆ, ਵਪਾਰ ਦਾ ਕੰਮ ਰੂਟੀਨ, ਜਦ ਮਰਜ਼ੀ ਵੀਰ ਲੰਘਿਆ ਜਾਂਦਾ ਕਾਲ ਕਰ ਲੈ, ਪਸ਼ੂ ਮਿਲਿਆ ਕਰਨਗੇ, ਮਿਲਿਆ ਕਰਨਗੇ ਮੈਕਸੀਮਮ ਸੱਠ ਪੈਂਹਠ ਹਜ਼ਾਰ ਦੀ ਐਵਰੇਜ ਦੇ ਵਿੱਚ, ਹਨਾ।
ਹਾਂਜੀ, ਜਦ ਮਰਜੀ ਬਾਈ। ਹਾਂਜੀ, ਮਿਲਿਆ ਕਰਨਗੇ ਬਾਈ। ਹਾਂਜੀ, ਇਸ ਤੋਂ ਘੱਟ ਵੀ ਹੁੰਦੇ ਬਾਈ।
ਠੀਕ ਹੈ, ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।